ਮੇਰਾ ਨਾਮ ਬੇਟਾ Darshan Singh Sandhu, retired D S P, international athlete ਹੈ। ਮੇਰਾ ਪਿੰਡ ਰੂੜੀ ਵਾਲਾ ਹੈ, ਡਿਸਟ੍ਰਿਕਟ ਤਰਨਤਾਰਨ, ਲੇਕਿਨ ਮੈਨੂੰ ਪੱਚੀ ਸਾਲ ਹੋ ਗਏ ਜੰਡਿਆਲੇ ਰਹਿੰਦੇ ਨੂੰ। ਮੈਂ ਡਾਇਰੈਕਟ ਸਬ ਇੰਸਪੈਕਟਰ ਘਰੋਂ ਭਰਤੀ ਹੋਇਆ ਸੀ ਤੇ ਪਹਿਲੇ ਸਾਲ ਹੀ ਇੰਡੀਆ ਪੁਲਿਸ ਦਾ ਨਵਾਂ ਰਿਕਾਰਡ ਕੀਤਾ। ਮੈਂ ਉਸ ਬੈਕਗਰਾਉਂਡ ਨੂੰ ਵੇਖ ਕੇ ਆਹ ਜਿਹੜਾ ਬੱਚਾ ਜਿਹਦੀਆਂ ਮੈਂ ਫੋਟੋ ਸਾਹਮਣੇ ਵੇਖਣ ਰਿਹਾ ਹੈ, ਮੈਨੂੰ ਤੁਹਾਡੇ ਪਰਿਵਾਰ ਨਾਲੋਂ, ਇਹਨਾਂ ਦੇ ਮੰਮੀ ਡੈਡੀ ਨਾਲੋਂ ਵੀ ਜ਼ਿਆਦਾ ਖੁਸ਼ੀ ਆ ਭਈ ਇੱਥੋਂ ਇੱਕ ਪਿੰਡ ਚੋਂ ਉੱਠ ਕੇ ਬੱਚਾ ਸਾਡਾ ਤੇ ਓਲੰਪਿਕ ਤੇ ਜਾਣਾ। ਭਾਜੀ, ਵੀਹ ਸਾਲ, ਵੀਹ ਸਾਲ ਦਿਨ ਰਾਤ ਗਰਾਊਂਡ 'ਚ, ਗੁਰਦੁਆਰਿਆਂ, ਮਸਜਿਦ ਦਾ ਮੱਥਾ ਟੇਕਣ ਦੇ ਨਾਲ ਉਸ ਸਟੇਜ ਤੇ, ਉਹ ਪੌੜੀ ਤੇ ਬੰਦਾ ਚੜ੍ਹਦਾ ਜਿਹੜੀ ਲਾਸਟ ਪੌੜੀ ਹੁੰਦੀ ਆ। ਇਹ ਸਾਡੇ ਸਪੋਰਟਸ ਵਾਸਤੇ ਸਪੋਰਟਸ ਵਾਸਤੇ ਇਹ ਪੌੜੀ ਲਾਸਟ ਅੱਡਾ ਸੀ। ਤੇ ਤੁਹਾਨੂੰ ਲੱਖ ਲੱਖ, ਪਿੰਡ ਵਾਲਿਆਂ ਨੂੰ, ਮੰਮੀ ਡੈਡੀ ਨੂੰ, ਪਰਿਵਾਰ ਨੂੰ ਮਹਾਰਾਜ ਸੱਚੇ ਪਾਤਸ਼ਾਹ ਉਹਦੀ ਤੰਦਰੁਸਤੀਆਂ ਬਖਸ਼ੇ। ਮੇਰੀ ਇੱਕ ਬੇਨਤੀ ਆ ਤੁਹਾਡੇ ਪਰਿਵਾਰ ਨੂੰ ਵੀ ਜਦੋਂ ਬੇਟਾ ਆਇਆ, ਮੈਨੂੰ ਜ਼ਰੂਰ ਇਨਫੋਰਮ ਕਰਿਓ, ਮੈਂ ਉਹਨੂੰ ਆਪਣਾ ਦਿਲੀ ਪਿਆਰ ਦਊਂਗਾ। ਮੇਰੀ ਇੱਕ ਬੇਨਤੀ ਆ, ਮੈਂ ਕੁਝ ਨਹੀਂ ਦੇ ਸਕਦਾ। ਜਿੱਦਣ ਬੇਟਾ ਆਇਆ, ਮੈਂ ਆਪਣੇ ਵੱਲੋਂ ਉਹਨੂੰ ਪਿਆਰ ਦੇਵਾਂਗਾ, ਪਰ ਮੈਨੂੰ ਤੁਸੀਂ ਨਹੀਂ ਮੈਨੂੰ ਨਹੀਂ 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 ਤੇ ਪਰ ਨਹੀਂ ਨਹੀਂ ਤੇ ਉਹ ਨਹੀਂ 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 ਤੁਹਾਡੇ ਤੁਹਾਡੇ ਨਾਲੋਂ ਲੱਖ ਗੁਣਾ, ਤੁਹਾਡੇ ਨਾਲੋਂ ਲੱਖ ਗੁਣਾ ਜ਼ਿਆਦਾ ਸਾਨੂੰ ਪਿਆਰ ਵਾ ਵੀ ਇਹ ਬੱਚੇ ਨੇ ਇੱਥੋਂ ਤੱਕ।
ਤੁਸੀਂ ਆ ਗਏ, ਵਧਾਈ ਦੇਤੀ, ਸਾਡੇ ਆਤੇ ਸਭ ਕੁਝ ਉੱਥੇ ਹੀ ਆ। ਪਿਆਰ ਦੀ ਕੋਈ ਗੱਲ ਨਹੀਂ। ਇਹ ਆ ਪਿਆਰ ਕਰਕੇ ਤੁਸੀਂ ਆਏ, ਏਡੀ ਦੂਰੋਂ, ਐਡੀ ਗਰਮੀ 'ਚ।
ਭਾਜੀ, ਮੈਂ ਵੀ ਪੰਦਰਾਂ ਅਠਾਰਾਂ ਸਾਲ ਸਪੋਰਟਸ ਕੀਤੀ, ਤਿੰਨ ਪੁਲਿਸ ਮੈਡਲ ਲੈ ਚੁੱਕਿਆ, ਇੰਡੀਆ ਪੁਲਿਸ ਦਾ world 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 police competition ਲਿਆ, ਵਰਲਡ ਦਾ ਵਰਲਡ ਦਾ ਕੰਪੀਟੀਸ਼ਨ ਕ੍ਰਾਸ ਕੰਟਰੀ ਸਾਢੇ ਚੌਦਾਂ ਕਿਲੋਮੀਟਰ। ਪਰ ਜਿੰਨਾ ਜਿੱਥੋਂ ਤੱਕ ਮੈਂ, ਮੇਰਾ ਪਿੰਡ ਰੂੜੀ ਵਾਲਾ ਹੈ, ਜਿੱਥੋਂ ਤੱਕ ਮੈਂ ਉੱਠ ਕੇ ਮੁਰਗੀਆਂ ਰੱਖੀਆਂ, ਘਰ ਗਰੀਬੀ ਸੀ, ਉਹਨਾਂ ਦੇ ਆਂਡੇ ਪਾਲ ਕੇ ਦੋ ਤੋਂ ਚਾਰ, ਚਾਰ ਤੋਂ ਦਸ, ਫਿਰ ਘਰੋਂ ਮੈਨੂੰ ਸਬ ਇੰਸਪੈਕਟਰ ਭਰਤੀ ਕੀਤਾ ਘਰੋਂ। ਤੇ ਅੱਜ ਮੈਂ ਤੁਹਾਨੂੰ, ਤੁਹਾਡੇ ਪਿੰਡ ਦੀਆਂ ਗਲੀਆਂ ਨੂੰ, ਤੁਹਾਡੀਆਂ ਜਿਹੜੀਆਂ ਇੱਟਾਂ ਲੱਗੀਆਂ ਉਹਨਾਂ ਨੂੰ, ਤੁਹਾਡੇ ਰੁੱਖਾਂ ਨੂੰ, ਬੰਦਿਆਂ ਨੂੰ ਛੱਡ ਕੇ ਤੁਹਾਡੇ ਪੇੜ ਜਿਹੜੇ ਲੱਗੇ ਆ ਉਹਨਾਂ ਨੂੰ ਲੱਖ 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 ਵਧਾਈ ਦਿੰਦਾ ਵੀ ਸਾਡੇ ਇਹ ਪਿੰਡ ਦੇ ਨੇ ਬੇਟੇ ਨੇ ਸਾਡੇ ਹਿੰਦੂ ਸਾਡੇ ਪਿੰਡ ਦਾ ਨਹੀਂ, ਸਾਡੇ ਪੰਜਾਬ ਦਾ ਨਹੀਂ, ਸਾਡੇ ਹਿੰਦੁਸਤਾਨ ਨੂੰ ਇੱਕ ਦਿਖਾਤਾ ਵਾ ਵੀ ਅਸੀਂ ਪਿੰਡਾਂ 'ਚ ਹੈਗੇ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਮੇਰੀ ਇੱਕ ਬੇਨਤੀ ਆ, ਮੈਂ ਕੁਝ ਨਹੀਂ ਦੇ ਸਕਦਾ। ਜਿੱਦਣ ਬੇਟਾ ਆਇਆ, ਮੈਂ ਆਪਣੇ ਵੱਲੋਂ ਉਹਨੂੰ ਪਿਆਰ ਦੇਵਾਂਗਾ, ਪਰ ਮੈਨੂੰ ਤੁਸੀਂ ਨਹੀਂ ਮੈਨੂੰ ਨਹੀਂ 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 ਤੇ ਪਰ ਨਹੀਂ ਨਹੀਂ ਤੇ ਉਹ ਨਹੀਂ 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 ਤੁਹਾਡੇ ਤੁਹਾਡੇ ਨਾਲੋਂ ਲੱਖ ਗੁਣਾ, ਤੁਹਾਡੇ ਨਾਲੋਂ ਲੱਖ ਗੁਣਾ ਜ਼ਿਆਦਾ ਸਾਨੂੰ ਪਿਆਰ ਵਾ ਵੀ ਇਹ ਬੱਚੇ ਨੇ ਇੱਥੋਂ ਤੱਕ।
ਤੁਸੀਂ ਆ ਗਏ, ਵਧਾਈ ਦੇਤੀ, ਸਾਡੇ ਆਤੇ ਸਭ ਕੁਝ ਉੱਥੇ ਹੀ ਆ। ਪਿਆਰ ਦੀ ਕੋਈ ਗੱਲ ਨਹੀਂ। ਇਹ ਆ ਪਿਆਰ ਕਰਕੇ ਤੁਸੀਂ ਆਏ, ਏਡੀ ਦੂਰੋਂ, ਐਡੀ ਗਰਮੀ 'ਚ।
ਭਾਜੀ, ਮੈਂ ਵੀ ਪੰਦਰਾਂ ਅਠਾਰਾਂ ਸਾਲ ਸਪੋਰਟਸ ਕੀਤੀ, ਤਿੰਨ ਪੁਲਿਸ ਮੈਡਲ ਲੈ ਚੁੱਕਿਆ, ਇੰਡੀਆ ਪੁਲਿਸ ਦਾ world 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 police competition ਲਿਆ, ਵਰਲਡ ਦਾ ਵਰਲਡ ਦਾ ਕੰਪੀਟੀਸ਼ਨ ਕ੍ਰਾਸ ਕੰਟਰੀ ਸਾਢੇ ਚੌਦਾਂ ਕਿਲੋਮੀਟਰ। ਪਰ ਜਿੰਨਾ ਜਿੱਥੋਂ ਤੱਕ ਮੈਂ, ਮੇਰਾ ਪਿੰਡ ਰੂੜੀ ਵਾਲਾ ਹੈ, ਜਿੱਥੋਂ ਤੱਕ ਮੈਂ ਉੱਠ ਕੇ ਮੁਰਗੀਆਂ ਰੱਖੀਆਂ, ਘਰ ਗਰੀਬੀ ਸੀ, ਉਹਨਾਂ ਦੇ ਆਂਡੇ ਪਾਲ ਕੇ ਦੋ ਤੋਂ ਚਾਰ, ਚਾਰ ਤੋਂ ਦਸ, ਫਿਰ ਘਰੋਂ ਮੈਨੂੰ ਸਬ ਇੰਸਪੈਕਟਰ ਭਰਤੀ ਕੀਤਾ ਘਰੋਂ। ਤੇ ਅੱਜ ਮੈਂ ਤੁਹਾਨੂੰ, ਤੁਹਾਡੇ ਪਿੰਡ ਦੀਆਂ ਗਲੀਆਂ ਨੂੰ, ਤੁਹਾਡੀਆਂ ਜਿਹੜੀਆਂ ਇੱਟਾਂ ਲੱਗੀਆਂ ਉਹਨਾਂ ਨੂੰ, ਤੁਹਾਡੇ ਰੁੱਖਾਂ ਨੂੰ, ਬੰਦਿਆਂ ਨੂੰ ਛੱਡ ਕੇ ਤੁਹਾਡੇ ਪੇੜ ਜਿਹੜੇ ਲੱਗੇ ਆ ਉਹਨਾਂ ਨੂੰ ਲੱਖ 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 ਵਧਾਈ ਦਿੰਦਾ ਵੀ ਸਾਡੇ ਇਹ ਪਿੰਡ ਦੇ ਨੇ ਬੇਟੇ ਨੇ ਸਾਡੇ ਹਿੰਦੂ ਸਾਡੇ ਪਿੰਡ ਦਾ ਨਹੀਂ, ਸਾਡੇ ਪੰਜਾਬ ਦਾ ਨਹੀਂ, ਸਾਡੇ ਹਿੰਦੁਸਤਾਨ ਨੂੰ ਇੱਕ ਦਿਖਾਤਾ ਵੀ ਅਸੀਂ ਪਿੰਡਾਂ 'ਚ ਹੈਗੇ। ਤੁਹਾਨੂੰ ਬਹੁਤ ਬਹੁਤ ਵਧਾਈਆਂ।